The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
26 ਮਈ 2025, ਦਿਨ ਸੋਮਵਾਰ, ਜੇਠ ਮਹੀਨੇ ਦੀ 13 ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਜ਼, ਗ੍ਰੇਟਰ ਵੈਨਕੂਵਰ 'ਚ ਇਹ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ ਪਾਰਲੀਮੈਂਟ ਹਿੱਲ ਆਟਵਾ ਦੇ ਵਿੱਚ ਕੀ ਚੱਲ ਰਿਹਾ ਅੱਜ ਕੱਲ੍ਹ, ਤੇ ਉੱਥੇ ਕਾਫੀ ਗਹਿਮਾ ਗਹਿਮੀ ਆਉਣ ਵਾਲੇ ਦਿਨਾਂ ਹਫ਼ਤਿਆਂ 'ਚ ਹੋਣ ਵਾਲੀ ਹੈ। ਇਸ ਦੇ ਨਾਲ ਹੀ ਗੱਲਾਂ ਕਰਾਂਗੇ Canada ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਦੀਆਂ, ਉਹਦੇ ਕਿਹੜੇ ਬਿਆਨ ਦੇ ਉੱਤੇ ਸਿੱਖਾਂ ਨੂੰ ਇਤਰਾਜ਼ ਹੈ। ਗੱਲ ਹੋਊਗੀ ਗੁਰੂ ਨਾਨਕ ਜਹਾਜ਼ ਦੀ, ਉਹਨਾਂ ਵੱਲੋਂ ਜਿਹੜਾ 111ਵਾਂ ਵਰ੍ਹੇਗੰਢ ਸਮਾਗਮ ਮਨਾਇਆ ਗਿਆ ਵੈਨਕੂਵਰ ਦੇ ਵਿੱਚ, ਅਤੇ ਨਾਲੇ ਗੱਲਬਾਤ ਕਰਾਂਗੇ ਚਾਗੋਸੀ ਲੋਕਾਂ ਦੀ ਜਿਨ੍ਹਾਂ ਨੂੰ ਕਿ ਮੁੜ ਘਰ ਵਾਪਸੀ ਦਾ ਹੱਕ ਮਿਲਿਆ ਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਮਨੁੱਖੀ ਅਧਿਕਾਰ ਕਾਰਕੁਨ ਸਰਦਾਰ ਕਿਰਪਾਲ ਸਿੰਘ ਰੰਧਾਵਾ ਹੁਣਾਂ ਦੀ, ਸਰਦਾਰ ਜਸਵੰਤ ਸਿੰਘ ਖਾਲੜਾ ਦੇ ਸਾਥੀ ਜੋ ਕਿ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਨਵੀਂ ਸਰਕਾਰ ਆਪਣਾ ਕੰਮਕਾਜ ਸ਼ੁਰੂ ਕਰਨ ਜਾ ਰਹੀ ਹੈ। ਇਹਦੇ ਵਾਸਤੇ ਬਕਾਇਦਾ ਥਰੋਨ ਸਪੀਚ ਕੱਲ੍ਹ ਨੂੰ ਪਾਰਲੀਮੈਂਟ ਹਿੱਲ ਆਟਵਾ ਵਿਖੇ ਦਿੱਤੀ ਜਾਣੀ ਹੈ, ਜਿਹਦੇ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ ਇੰਗਲੈਂਡ ਦੇ ਰਾਜਾ ਕਿੰਗ ਚਾਰਲਸ ਅਤੇ ਉਹਨਾਂ ਦੀ ਪਤਨੀ ਕੈਮਿਲਾ, ਮਹਾਰਾਣੀ ਕੈਮਿਲਾ ਪਹੁੰਚ ਚੁੱਕੇ ਆ ਜੀ। ਸੋ ਇਸ ਵਾਸਤੇ ਉਹਨਾਂ ਨੂੰ ਕੈਨੇਡੀਅਨ ਆਰਮਡ ਫੋਰਸ ਦਾ ਇੱਕ ਜਹਾਜ਼ ਦੋਵਾਂ ਜਾਣਿਆਂ ਨੂੰ ਲੈ ਕੇ ਆਟਵਾ ਅੱਜ ਦੁਪਹਿਰ ਪੁੱਜਾ ਤੇ ਕੱਲ੍ਹ ਨੂੰ ਉਹਨਾਂ ਨੇ ਇਹ ਥਰੋਨ ਸਪੀਚ ਪਾਰਲੀਮੈਂਟ ਵਿੱਚ ਦੇਣੀ ਹੈ। ਸੋ ਪਹਿਲਾਂ ਕਦੀ ਅਜਿਹਾ ਨਹੀਂ ਹੋਇਆ, ਬਹੁਤ ਅਰਸਾ ਹੋ ਗਿਆ ਅਜਿਹਾ ਹੋਏ ਨੂੰ। ਉਹਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਇੰਗਲੈਂਡ ਵਾਲਿਆਂ ਨੂੰ ਸੱਦ ਕੇ ਅਮਰੀਕਾ ਨੂੰ ਇਹ ਸੁਨੇਹਾ ਦਿੱਤਾ ਜਾ ਰਿਹਾ ਕਿ ਅਸੀਂ ਇੰਗਲੈਂਡ ਦੇ ਨਾਲ ਹੈਗੇ ਹਾਂ Canada ਵਾਲੇ, ਜਿਹੜੀ ਤੁਹਾਡੀ ਗੱਲਬਾਤ ਹੈਗੀ ਖਾਸ ਕਰਕੇ ਟਰੰਪ ਵੱਲੋਂ ਕੀਤੀ ਜਾਂਦੀ ਕਿ ਅਸੀਂ Canada ਨੂੰ 51ਵਾਂ ਸੂਬਾ ਬਣਾਉਣਾ, ਉਹਦੇ ਨਾਲ ਅਸੀਂ ਸਹਿਮਤ ਨਹੀਂ, ਅਸੀਂ ਇੰਗਲੈਂਡ ਦੇ ਨਾਲ ਹੀ ਸਹੀ ਹਾਂ। ਸੋ ਇੰਗਲੈਂਡ ਦੇ ਰਾਜੇ ਨੂੰ ਸੱਦ ਕੇ ਥਰੋਨ ਸਪੀਚ ਕਰਵਾਈ ਜਾ ਰਹੀ ਹੈ ਜੀ। ਇਸ ਦੇ ਨਾਲ ਹੀ ਲਿਬਰਲ ਐਮਪੀ ਫਰੈਂਕ ਸਕਰਪੈਗੀਓ ਜਿਹੜੇ ਨੇ, ਉਹਨਾਂ ਨੂੰ ਪਾਰਲੀਮੈਂਟ ਦਾ ਸਪੀਕਰ ਚੁਣ ਲਿਆ ਗਿਆ ਹੈ। ਸੋ ਉਹ ਇਹ ਹੁਣ ਸਪੀਕਰ ਦੇ ਨਾਲ ਸੰਬੰਧਿਤ ਮਸਲੇ ਦੇਖਣਗੇ ਤੇ ਨਾਲ ਦੀ ਨਾਲ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀ ਅੱਜ ਇਹ ਕਿਹਾ ਕਿ ਜਿਹੜੀ ਉਹਨਾਂ ਦੀ ਕੌਕਸ ਆ, ਉਹਨਾਂ ਦੀ ਕੈਬਨਿਟ ਆ, ਉਹਨਾਂ ਦੇ ਵਾਸਤੇ ਆਉਣ ਵਾਲੇ ਦਿਨ, ਹਫ਼ਤੇ, ਮਹੀਨੇ ਬਹੁਤ ਹੀ ਜ਼ਿਆਦਾ ਰੁਝੇਵਿਆਂ ਭਰਪੂਰ ਹੋਣਗੇ, ਕਿਉਂਕਿ Canada ਦੀਆਂ ਚੋਣਾਂ ਵਿੱਚ ਜੋ ਵਾਅਦੇ ਉਹਨਾਂ ਦੀ ਪਾਰਟੀ ਨੇ ਉਹਨਾਂ ਨੇ ਕੀਤੇ ਆ, ਉਹਨਾਂ ਨੂੰ ਹੁਣ ਡਿਲੀਵਰ ਕਰਨ ਦਾ ਮੌਕਾ ਆ ਗਿਆ ਤੇ Canada ਨੂੰ ਮੁੜ ਪੈਰਾਂ ਸਿਰ ਖੜ੍ਹਾ ਕਰਨ ਦੇ ਵਾਸਤੇ ਉਹ ਪੂਰਾ ਯਤਨ ਕਰਨਗੇ ਤੇ ਇਹਦੇ ਵਾਸਤੇ ਬਹੁਤ ਕੰਮ ਕਰਨਾ ਪੈਣਾ। ਇਸ ਕਰਕੇ ਉਹ ਕਹਿੰਦੇ ਸਾਰੇ ਮੰਤਰੀ, ਸਾਰੀ ਕੌਕਸ ਅਗਲੇ ਕਈ ਹਫ਼ਤੇ, ਮਹੀਨੇ ਬਹੁਤ ਰੁੱਝੇ ਰਹਿਣਗੇ ਜੀ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ, ਉਹਨਾਂ ਨੇ Canada ਸਰਕਾਰ ਦੇ ਨਾਲ ਆਪਣੀ ਵਚਨਬੱਧਤਾ ਪ੍ਰਗਟਾਈ ਹੈ। ਉਹ ਕਹਿੰਦੇ ਵੀ ਲਿਬਰਲ ਪਾਰਟੀ, ਲਿਬਰਲ ਦੀ ਸਰਕਾਰ ਹੈ ਇਸ ਵੇਲੇ Canada ਦੇ ਵਿੱਚ, ਅਮਰੀਕਾ ਦੇ ਨਾਲ ਆਪਣੇ ਸੰਬੰਧ ਸੁਧਾਰਨ ਵਾਸਤੇ, ਟ੍ਰੇਡ ਵਾਸਤੇ ਜੋ ਕੁਝ ਵੀ ਕਰੂਗੀ, ਅਸੀਂ ਉਹਨਾਂ ਦਾ ਪੂਰਨ ਤੌਰ ਦੇ ਉੱਤੇ ਸਹਿਯੋਗ ਦੇਵਾਂਗੇ ਜੀ। ਇਸ ਦੇ ਨਾਲ ਹੀ ਆਟਵਾ ਤੋਂ ਖਬਰਾਂ ਇਹ ਵੀ ਆ ਰਹੀਆਂ ਕਿ ਐਨਡੀਪੀ ਦੇ ਕੋਲ ਹੁਣ ਅਫੀਸ਼ੀਅਲ ਪਾਰਟੀ ਦਾ ਸਟੇਟਸ ਜਿਹੜਾ ਉਹ ਨਹੀਂ ਰਹਿਣਾ। ਘੱਟੋ ਘੱਟ 12 ਸੀਟਾਂ ਉਹਨਾਂ ਦੇ ਕੋਲ ਚਾਹੀਦੀਆਂ ਸੀਗੀਆਂ, ਜਿਹੜੀਆਂ ਕਿ ਇਸ ਵਾਰ ਉਹਨਾਂ ਨੂੰ ਨਹੀਂ ਮਿਲ ਸਕੀਆਂ। ਜਿਹੜੇ ਉਹਨਾਂ ਦੇ ਇੰਟਰਮ ਲੀਡਰ ਚੁਣੇ ਹੋਏ ਆ, ਡੌਨ ਡੇਵਿਸ, ਉਹਨਾਂ ਨੇ ਅਪੀਲ ਕੀਤੀ ਸੀਗੀ ਪ੍ਰਧਾਨ ਮੰਤਰੀ ਦਫ਼ਤਰ ਨੂੰ ਕਿ ਸਾਡਾ ਰੁਤਬਾ ਕਾਇਮ ਰੱਖਿਆ ਜਾਵੇ, ਜੋ ਕਿ ਇੱਕ ਅਫੀਸ਼ੀਅਲ ਪਾਰਟੀ ਦਾ ਆ, ਪਰ ਕਿਉਂਕਿ ਉਹਨਾਂ ਕੋਲ ਲੋੜੀਂਦੀਆਂ ਸੀਟਾਂ ਨਹੀਂ ਹੈਗੀਆਂ, ਇਸ ਕਰਕੇ ਉਹ ਕਹਿੰਦੇ ਇਹ ਕਾਇਮ ਨਹੀਂ ਰੱਖਿਆ ਜਾ ਸਕਦਾ। ਸੋ 1993 ਦੇ ਵਿੱਚ ਵੀ ਇਸੇ ਤਰੀਕੇ NDP ਦੀਆਂ ਸੀਟਾਂ ਘਟ ਗਈਆਂ ਸਨ ਤੇ ਉਹਨਾਂ ਦੇ ਕੋਲ ਅਫੀਸ਼ੀਅਲ ਪਾਰਟੀ ਦਾ ਅਹੁਦਾ ਚਲਾ ਗਿਆ ਸੀ। 1997 ਦੇ ਵਿੱਚ ਦੁਬਾਰਾ ਇਹ ਵਾਪਸ ਆ ਗਿਆ ਸੀ। ਸੋ ਅਫੀਸ਼ੀਅਲ ਪਾਰਟੀ ਦੇ ਅਹੁਦੇ ਦੇ ਕਈ ਨੁਕਸਾਨ ਆ ਜੇ ਨਾ ਹੋਵੇ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਤੁਸੀਂ ਰੋਜ਼ਾਨਾ ਉੱਥੇ ਖੜ੍ਹੇ ਹੋ ਕੇ ਆਪਣੇ ਹਿੱਸੇ ਆਉਂਦੇ ਸਵਾਲ ਪੁੱਛਦੇ ਆ ਕੁਐਸਚਨ ਪੀਰੀਅਡ ਦੇ ਵਿੱਚ, ਉਹ ਨਹੀਂ ਪੁੱਛ ਸਕਦੇ। ਹੁਣ NDP ਦੇ ਜਿੰਨੇ ਵੀ MP ਜਿੱਤ ਕੇ ਗਏ ਆ 7, ਉਹ ਅੱਡ ਅੱਡ ਤੌਰ ਦੇ ਉੱਤੇ ਇੰਡੀਵਿਜੂਅਲ ਗਿਣੇ ਜਾਣਗੇ, ਪਾਰਟੀ ਸਟੇਟਸ ਉਹਨਾਂ ਦੇ ਕੋਲ ਨਹੀਂ ਹੋਣਾ। ਜਿਹੜੀ ਅਫੀਸ਼ੀਅਲ ਪਾਰਟੀ ਹੁੰਦੀ ਆ, ਉਹਨੂੰ ਬਕਾਇਦਾ ਸੰਸਦ ਵਿੱਚੋਂ ਭੱਤੇ ਮਿਲਦੇ ਆ, ਉਹਨਾਂ ਦਾ ਕੰਮਕਾਜ ਚਲਾਉਣ ਦੇ ਵਾਸਤੇ ਸਹੂਲਤਾਂ ਮਿਲਦੀਆਂ ਆ, ਉਹ ਹੁਣ ਨਹੀਂ ਮਿਲਣੀਆਂ। ਅਤੇ ਬਾਕੀ ਜਿਹੜੀਆਂ ਸਟੈਂਡਿੰਗ ਕਮੇਟੀਜ਼ ਬਣਦੀਆਂ, ਬਹੁਤ ਸਾਰੀਆਂ ਸਰਬ ਪਾਰਟੀ ਕਮੇਟੀਆਂ ਬਣਦੀਆਂ ਆ, ਉਹਦੇ ਵਿੱਚ ਫਿਰ ਉਹਨਾਂ ਦੇ ਜਿਹੜੇ ਮੈਂਬਰ ਹੁਣ ਅਫੀਸ਼ੀਅਲੀ ਪਾਰਟੀ ਵੱਲੋਂ ਨਹੀਂ ਲਏ ਜਾਣਗੇ, ਕਿਉਂਕਿ ਉਹਨਾਂ ਨੇ ਆਪਣਾ ਇਹ ਅਹੁਦਾ ਗਵਾ ਲਿਆ ਆ। ਸੋ ਇਹਦਾ ਕਾਫੀ ਨੁਕਸਾਨ NDP ਨੂੰ ਝੱਲਣਾ ਪੈ ਸਕਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੀ ਹੀ ਸਿਆਸਤ ਦੀ, ਤਾਂ Canada ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ, ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਮੈਂ ਆਪਣੇ ਭਾਰਤੀ ਹਮਰੁਤਬਾ ਐਸ ਜੈਸ਼ੰਕਰ ਦੇ ਨਾਲ ਗੱਲਬਾਤ ਕੀਤੀ ਹੈ। ਗੱਲਬਾਤ ਬਹੁਤ ਹੀ ਉਸਾਰੂ ਮਾਹੌਲ ਦੇ ਵਿੱਚ ਹੋਈ ਹੈ ਤੇ ਇਸ ਗੱਲਬਾਤ ਦੇ ਦੌਰਾਨ ਭਾਰਤ ਅਤੇ Canada ਦੇ ਵਪਾਰ ਨੂੰ ਅਗਾਂਹ ਵਧਾਉਣ ਵਾਸਤੇ ਜਿਹੜੀ ਗੱਲਬਾਤ ਚੱਲੀ ਹੈ ਤੇ ਅਸੀਂ ਇਸ ਦਿਸ਼ਾ ਦੇ ਵੱਲ ਵਧਾਂਗੇ। ਹੁਣ ਇਸ ਗੱਲ ਦਾ ਸਿੱਖਾਂ ਵੱਲੋਂ ਇਸ ਗੱਲ ਦਾ ਇਤਰਾਜ਼ ਕੀਤਾ ਜਾ ਰਿਹਾ ਕਿ Canada ਦੇ ਨਾਲ ਭਾਰਤ ਨੇ ਚੰਗਾ ਨਹੀਂ ਕੀਤਾ, ਉਹਨਾਂ ਨੂੰ ਕਿਸੇ ਵੀ ਪਾਸੋਂ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਖਾਸ ਕਰਕੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮਸਲੇ ਦੇ ਉੱਤੇ। ਤਾਂ ਅਜਿਹੇ ਮਾਮਲੇ ਦੇ ਵਿੱਚ ਅਨੀਤਾ ਆਨੰਦ ਵੱਲੋਂ ਭਾਰਤ ਨਾਲ ਸੰਬੰਧ ਵਧਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਉਹ ਜਾਇਜ਼ ਨਹੀਂ ਹੈ। Canada ਦੇ ਵਿੱਚ ਸਿੱਖਾਂ ਦੀਆਂ ਦੋ ਸਰਕਰਦਾ ਜਥੇਬੰਦੀਆਂ, ਜਿਨ੍ਹਾਂ ਵਿੱਚ ਇੱਕ ਵਰਲਡ ਸਿੱਖ ਆਰਗੇਨਾਈਜੇਸ਼ਨ ਅਤੇ ਦੂਜੀ ਸਿੱਖ ਫੈਡਰੇਸ਼ਨ ਆਫ Canada, ਇਹਨਾਂ ਵੱਲੋਂ ਅੱਜ ਬਕਾਇਦਾ ਪ੍ਰੈਸ ਰਿਲੀਜ਼ ਜਾਰੀ ਕਰਕੇ ਦੱਸਿਆ ਗਿਆ ਕਿ ਉਹਨਾਂ ਵੱਲੋਂ ਅਨੀਤਾ ਆਨੰਦ ਅਤੇ ਹੋਰਾਂ ਨੂੰ ਚਿੱਠੀਆਂ ਲਿਖੀਆਂ ਗਈਆਂ ਕਿ ਜਿਹੜਾ ਤੁਹਾਡਾ ਇਹ ਬਿਆਨ ਆ, ਇਸ ਦੇ ਉੱਤੇ ਸਿੱਖਾਂ ਨੂੰ ਸਖਤ ਇਤਰਾਜ਼ ਆ ਤੇ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਭਾਰਤ ਨੇ Canada ਦੇ ਵਿੱਚ ਕੀ ਕੀਤਾ। ਉਹਨਾਂ ਨੇ ਅਨੀਤਾ ਆਨੰਦ ਨੂੰ ਯਾਦ ਕਰਾਉਂਦਿਆਂ ਲਿਖਿਆ ਕਿ ਭਾਰਤ ਵੱਲੋਂ ਹਾਲੇ ਵੀ Canada ਦੇ ਵਿੱਚ ਦਖਲਅੰਦਾਜ਼ੀ ਜਾਰੀ ਹੈ, ਟਰਾਂਸਨੈਸ਼ਨਲ ਰਿਪਰੈਸ਼ਨ ਜਾਰੀ ਹੈ, ਧਮਕੀਆਂ, ਫਿਰੌਤੀਆਂ, ਗੋਲੀਆਂ ਚਲਾਉਣ ਦੀਆਂ ਘਟਨਾਵਾਂ ਹਾਲੇ ਵੀ ਬਾਦਸਤੂਰ ਜਾਰੀ ਹੈ ਤੇ ਜਿਹੜੇ ਪਿਛਲੇ ਮਸਲੇ ਉਹਨਾਂ ਨੂੰ ਸੁਲਝਾਉਣ ਦੇ ਵਾਸਤੇ ਭਾਰਤ ਵੱਲੋਂ ਕੁਛ ਵੀ ਨਹੀਂ ਕੀਤਾ ਗਿਆ। ਉਹਨਾਂ ਨੂੰ ਯਾਦ ਕਰਾਇਆ ਗਿਆ ਕਿ 18 ਜੂਨ 2023 ਨੂੰ ਸਰੀ ਦੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਭਾਈ ਹਰਦੀਪ ਸਿੰਘ ਨਿੱਝਰ ਨੂੰ ਗੁਰਦੁਆਰਾ ਸਾਹਿਬ ਦੀ ਹੱਦ ਵਿੱਚ ਹੀ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ 18 ਸਤੰਬਰ 2023 ਨੂੰ Canada ਦੀ ਪਾਰਲੀਮੈਂਟ ਵਿੱਚ ਖੜ੍ਹ ਕੇ ਮੌਕੇ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਭਾਰਤ ਦਾ ਨਾਂ ਲਿਆ ਕਿ ਉਹਨਾਂ ਦੀ ਇਹਦੇ ਵਿੱਚ ਇਨਵੋਲਵਮੈਂਟ ਦੇ ਦੋਸ਼ ਹੈਗੇ ਆ। ਉਸ ਤੋਂ ਬਾਅਦ ਦੇ ਵਿੱਚ ਅਕਤੂਬਰ 14, 2024 ਨੂੰ ਬਕਾਇਦਾ Canada ਦੀ RCMP ਦੇ ਕਮਿਸ਼ਨਰ ਮਾਈਕ ਡੋਹੇਮ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਉਹਨਾਂ ਕੋਲ ਇਸ ਗੱਲ ਦੇ ਸਪਸ਼ਟ ਸਬੂਤ ਆ ਕਿ ਜੋ ਵੀ ਕੁਝ Canada ਦੇ ਵਿੱਚ ਵਾਪਰਿਆ, ਜਿਹਦੇ ਵਿੱਚ ਕਤਲ ਹੋਏ ਆ, ਜਿਹਦੇ ਵਿੱਚ ਫਿਰੌਤੀਆਂ ਧਮਕੀਆਂ ਮੰਗੀਆਂ ਜਾ ਰਹੀਆਂ, ਇਹਦੇ ਪਿੱਛੇ ਭਾਰਤ ਸਰਕਾਰ ਅਤੇ ਭਾਰਤੀ ਗੈਂਗਾਂ ਦਾ ਹੱਥ ਆ। ਉਹਨਾਂ ਨੇ ਬਕਾਇਦਾ ਉਹਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦਾ ਜ਼ਿਕਰ ਕੀਤਾ ਅਤੇ ਕਿਹਾ ਕਿ ਘੱਟੋ ਘੱਟ 3 ਕਿਹੜੇ ਕਤਲ ਨੇ Canada ਵਿੱਚ ਹੋਏ ਆ, ਜਿਹੜੀਆਂ ਫਿਰ ਇਹ ਧਮਕੀਆਂ, ਡਰਾਵੇ ਤੇ ਇਸ ਦੇ ਨਾਲ ਫਿਰੌਤੀਆਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ, ਗੋਲੀਆਂ ਚੱਲ ਰਹੀਆਂ, ਇਹਦੇ ਪਿੱਛੇ ਭਾਰਤੀ ਗੈਂਗਾਂ ਦਾ ਹੱਥ ਆ। ਸੋ ਇਹ RCMP commissioner ਜਿਹੜੇ ਉਹਨਾਂ ਦੀ ਗੱਲ ਆ। ਉਸ ਤੋਂ ਬਾਅਦ ਆਪਾਂ ਫਾਸਟ ਫਾਰਵਰਡ 23 ਤੋਂ ਆ ਜਾਂਦੇ ਹਾਂ 25 ਦੇ ਵਿੱਚ। 14 ਮਈ 2025 ਨੂੰ, ਯਾਨੀ ਕਿ ਇਸੇ ਮਹੀਨੇ 2 ਹਫ਼ਤੇ ਪਹਿਲਾਂ, ਬਰੈਂਪਟਨ ਦੇ ਵਿੱਚ ਇੱਕ ਸਿੱਖ ਕਾਰੋਬਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਉਸ ਕਤਲ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗਰੁੱਪ ਵੱਲੋਂ ਲਈ ਜਾਂਦੀ ਹੈ, ਜਿਹੜੇ ਕਿ ਭਾਰਤ ਵਿੱਚ ਇਸ ਵੇਲੇ ਆ। ਉਹਨਾਂ ਦਾ ਮੁਖੀ ਲਾਰੈਂਸ ਬਿਸ਼ਨੋਈ ਇੱਕ ਜੇਲ੍ਹ ਦੇ ਵਿੱਚ ਨਜ਼ਰਬੰਦ ਆ ਭਾਰਤ ਦੀ ਦੇ ਵਿੱਚ। ਸੋ ਇਹ ਗੱਲਾਂ ਸਪਸ਼ਟ ਕਰਦੀਆਂ ਕਿ ਹੱਲੇ ਵੀ ਭਾਰਤੀ ਦਖਲਅੰਦਾਜ਼ੀ ਅਤੇ ਭਾਰਤੀ ਜਿਹੜਾ ਤਸ਼ੱਦਦ ਆ ਉਹ ਸਿੱਖਾਂ ਦੇ ਉੱਤੇ Canada ਦੇ ਵਿੱਚ ਜਾਰੀ ਆ। ਪਰਸੋਂ ਰਾਤ ਸਰੀ ਦੇ ਵਿੱਚ ਇੱਕ ਵਪਾਰੀ ਦੇ ਘਰ ਦੂਜੀ ਵਾਰੀ ਫਿਰ ਗੋਲੀਆਂ ਚੱਲੀਆਂ, ਉਹਦੇ ਕੋਲੋਂ ਫਿਰੌਤੀ ਮੰਗੀ ਜਾ ਰਹੀ ਆ। ਇੱਕ ਵਾਰ ਪਹਿਲਾਂ ਉਹਨੂੰ ਡਰਾਵੇ ਦੇ ਵਾਸਤੇ ਗੋਲੀਆਂ ਮਾਰੀਆਂ ਸੀ, ਹੁਣ ਦੁਬਾਰਾ ਉਹਦੇ ਗੋਲੀਆਂ ਵੀ ਮਾਰੀਆਂ ਗਈਆਂ ਤੇ ਨਾਲ ਦੀ ਨਾਲ ਉਹਦੀਆਂ ਗੱਡੀਆਂ ਜਿਹੜੀਆਂ ਉਹ ਵੀ ਤਹਿਸ ਨਹਿਸ ਕੀਤੀਆਂ ਗਈਆਂ ਤੇ ਧਮਕੀਆਂ ਫਿਰ ਉਹੀ ਦਿੱਤੀਆਂ ਜਾ ਰਹੀਆਂ ਕਿ ਜੇਕਰ ਮੰਗੀ ਗਈ ਫਿਰੌਤੀ ਨਾ ਦਿੱਤੀ ਤਾਂ ਕੋਈ ਜਾਨੀ ਨੁਕਸਾਨ ਕੀਤਾ ਜਾ ਸਕਦਾ ਆ। ਸੋ ਇਹ ਸਾਰਾ ਕੁਝ ਬਾਦਸਤੂਰ ਜਾਰੀ ਆ, ਕੁਝ ਵੀ ਇਹਦੇ ਵਿੱਚ ਰੁਕਿਆ ਨਹੀਂ। ਸੋ ਅਜਿਹੇ ਹਾਲਾਤ ਦੇ ਵਿੱਚ ਹਜੇ ਤੱਕ Canada ਨੂੰ ਭਾਰਤ ਇਹੀ ਕਹਿੰਦਾ ਆ ਰਿਹਾ ਕਿ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂ ਹੈਗਾ, ਅਸੀਂ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਨਹੀਂ ਦੇ ਸਕਦੇ। ਸੋ ਸਵਾਲ ਇਹ ਚੱਕਿਆ ਗਿਆ ਨਾ ਸਿੱਖ ਜਥੇਬੰਦੀਆਂ ਵੱਲੋਂ ਕਿ ਜਦੋਂ ਹੱਲੇ ਕੁਝ ਸੁਲਝਿਆ ਨਹੀਂ ਹੈਗਾ, ਹੱਲੇ ਭਾਰਤ ਜਿਹੜਾ ਆ ਕਿਸੇ ਵੀ ਤਰ੍ਹਾਂ ਸਹਿਯੋਗ ਕਰਨ ਲਈ ਰਾਜ਼ੀ ਨਹੀਂ ਹੈਗਾ, ਫਿਰ Canada ਦੀ ਵਿਦੇਸ਼ ਮੰਤਰੀ ਜਿਹੜੀ ਆ ਉਹ ਭਾਰਤ ਨਾਲ ਸੰਬੰਧ ਸੁਧਾਰਨ ਵਾਸਤੇ ਤੇ ਵਪਾਰ ਖੋਲ੍ਹਣ ਵਾਸਤੇ ਪੱਬਾਂ ਭਾਰ ਕਿਉਂ ਹੋਈ ਹੋਈ ਆ? ਸੋ ਇਹ ਸਵਾਲ ਜਿਹੜੇ ਅੱਜ WSO ਵੱਲੋਂ ਅਤੇ ਸਿੱਖ ਫੈਡਰੇਸ਼ਨ ਆਫ Canada ਵੱਲੋਂ ਚੱਕੇ ਗਏ ਆ। ਉਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਿਹੜੀ ਫੋਰਨ ਇੰਟਰਫੇਰੈਂਸ ਕਮਿਸ਼ਨ ਦੀ ਰਿਪੋਰਟ ਆਈ ਆ, ਉਹਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਆ ਕਿ ਜੋ ਕੁਝ ਵੀ ਇੱਥੇ Canada ਦੇ ਵਿੱਚ ਹੋਇਆ, ਸਿੱਖ ਆਗੂਆਂ ਦੀ ਸਰਵੇਲੈਂਸ ਹੋ ਰਹੀ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜਾਂ ਅਗਵਾ ਫਿਰੌਤੀਆਂ ਧਮਕੀਆਂ ਦੀ ਗੱਲ ਚੱਲ ਰਹੀ ਆ, ਇਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਭਾਰਤ ਦਾ ਵਿਦੇਸ਼ੀ ਤਾਕਤਾਂ ਦਾ ਹੱਥ ਹੈਗਾ ਆ। ਸੋ ਇਸ ਕਰਕੇ ਅਨੀਤਾ ਆਨੰਦ ਨੂੰ ਅਪੀਲ ਕੀਤੀ ਗਈ ਆ ਕਿ ਉਹ ਪਹਿਲਾਂ ਕੈਨੇਡੀਅਨ ਹੋਣ ਨਾਤੇ ਕੈਨੇਡੀਅਨਾਂ ਦਾ ਸੋਚੇ ਤੇ ਜਿੰਨਾ ਚਿਰ ਭਾਰਤ ਸਰਕਾਰ, ਉੱਥੋਂ ਦੇ ਹਾਕਮ ਆ, Canada ਦੇ ਨਾਲ ਸਹਿਯੋਗ ਨਹੀਂ ਕਰਦੇ ਤੇ ਜਿਹੜੇ ਕਾਤਲ ਨੇ ਉਹਨਾਂ ਨੂੰ ਸਮਰਪਣ ਨਹੀਂ ਕਰਾਉਂਦੇ ਹੈਗੇ ਤੇ ਉਹਨਾਂ ਨੂੰ ਸੌਂਪਦੇ ਨਹੀਂ ਹੈਗੇ, ਓਨਾ ਚਿਰ ਤਾਂ ਅਜਿਹੀ ਗੱਲ ਵੀ ਕਰਨੀ ਜਿਹੜੀ ਹੈ ਜਾਇਜ਼ ਨਹੀਂ। WSO ਦੇ ਪ੍ਰੈਜ਼ੀਡੈਂਟ ਡੈਨਿਸ਼ ਸਿੰਘ ਨੇ ਇਸ ਸੰਬੰਧੀ ਸਪਸ਼ਟ ਕਿਹਾ ਆ ਕਿ ਅਸੀਂ ਅਨੀਤਾ ਆਨੰਦ ਤੋਂ ਇਹ ਤਵੱਕੋ ਨਹੀਂ ਰੱਖਦੇ ਕਿ ਉਹ ਇੱਕ ਪਾਸੇ ਸਾਡੇ ਕਤਲ ਹੋਈ ਜਾਣ, ਇੱਕ ਪਾਸੇ ਅਸੀਂ ਇੱਥੇ ਡਰ ਦੇ ਮਾਹੌਲ ਦੇ ਵਿੱਚ ਜੀਏ ਤੇ ਦੂਜੇ ਪਾਸੇ ਉਹ ਭਾਰਤ ਨਾਲ ਸੰਬੰਧ ਸੁਧਾਰਨ ਤੇ ਵਪਾਰ ਵਧਾਉਣ ਦੀਆਂ ਗੱਲਾਂ ਕਰੇ। ਸੋ ਇਸ ਵੇਲੇ Canada ਦੀ ਪਾਰਲੀਮੈਂਟ ਵਿੱਚ ਬਹੁਤ ਸਾਰੇ ਸਿੱਖ MP ਆ, ਜਿਨ੍ਹਾਂ ਵਿੱਚੋਂ ਅੱਡ ਅੱਡ ਪਾਰਟੀਆਂ ਤੋਂ ਜਿੱਤ ਕੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅੱਡ ਅੱਡ ਸਿੱਖ ਹਲਕਿਆਂ ਤੋਂ ਉਹਨਾਂ MPs ਦੇ ਉੱਤੇ ਵੀ ਪ੍ਰੈਸ਼ਰ ਵਧਣਾ ਆ ਤੇ ਮਾਹੌਲ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਕਾਫੀ ਗਰਮਾ ਸਕਦਾ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਗੁਰੂ ਨਾਨਕ ਜਹਾਜ਼ ਦੀ। ਗੁਰੂ ਨਾਨਕ ਜਹਾਜ਼ ਦੀ 111ਵੀਂ ਵਰ੍ਹੇਗੰਢ ਜਿਹੜੀ ਆ, ਯਾਦਗਾਰੀ ਵਰ੍ਹੇਗੰਢ, ਵੈਨਕੂਵਰ ਦੇ ਤੱਟ ਤੇ ਉੱਥੇ ਮਨਾਈ ਗਈ ਜਿੱਥੇ ਕਿਤੇ ਵੇਲੇ ਆ ਕੇ ਇਹ ਜਹਾਜ਼ 111 ਸਾਲ ਪਹਿਲਾਂ ਲੈਂਡ ਹੋਇਆ ਸੀ। ਇਸ ਨੂੰ ਕਾਮਾਗਾਟਾ ਮਾਰੂ ਜਹਾਜ਼ ਦੇ ਤੌਰ ਦੇ ਉੱਤੇ ਇੱਕ ਸਦੀ ਚੇਤੇ ਕੀਤਾ ਜਾਂਦਾ ਰਿਹਾ ਤੇ ਉਸ ਤੋਂ ਬਾਅਦ ਜਿਹੜੇ ਨਵੇਂ ਦਸਤਾਵੇਜ਼ ਆਏ ਆ, ਜੋ ਨਵੇਂ ਖੋਜ ਖੁਲਾਸੇ ਹੋਏ ਆ, ਉਹਨਾਂ ਵਿੱਚ ਸਪਸ਼ਟ ਹੋ ਚੁੱਕਿਆ ਕਿ ਇਹਦਾ ਨਾਂ ਗੁਰੂ ਨਾਨਕ ਜਹਾਜ਼ ਸੀਗਾ। ਉਸ ਵੇਲੇ ਦੇ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਅਤੇ ਸਾਥੀਆਂ ਵੱਲੋਂ ਇਸ ਦਾ ਨਾਂ ਗੁਰੂ ਨਾਨਕ ਜਹਾਜ਼ ਰੱਖਿਆ ਗਿਆ ਸੀਗਾ। ਸੋ ਬਕਾਇਦਾ ਤੌਰ ਦੇ ਉੱਤੇ ਇਸ ਦੀ ਯਾਦਗਾਰ ਮਨਾਉਣ ਵਾਸਤੇ ਪ੍ਰਮੁੱਖ ਸਿਆਸੀ ਹਸਤੀਆਂ, ਸਮਾਜਿਕ ਅਤੇ ਧਾਰਮਿਕ ਆਗੂ ਅਤੇ ਉੱਘੀਆਂ ਸ਼ਖਸੀਅਤਾਂ ਇਸ ਮੌਕੇ ਹਾਜ਼ਰ ਹੋਈਆਂ। ਸੋ 111 ਸਾਲਾ ਸਮਾਗਮ ਦੇ ਵਿੱਚ ਇਹ ਪ੍ਰਬੰਧ ਜਿਹੜਾ ਆ BC Khalsa ਦਰਬਾਰ ਅਤੇ ਗੁਰੂ ਨਾਨਕ ਜਹਾਜ਼ ਹੈਰੀਟੇਜ ਸੁਸਾਇਟੀ ਵੱਲੋਂ ਕੀਤਾ ਗਿਆ ਸੀਗਾ। ਪ੍ਰੋਗਰਾਮ ਦੀ ਆਰੰਭਤਾ ਅਕਾਲੀ ਸਿੰਘ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਨੇ ਭਾਈ ਜਸਵੀਰ ਸਿੰਘ, ਉਹਨਾਂ ਨੇ ਅਰਦਾਸ ਨਾਲ ਕੀਤੀ ਹੈ। ਉਸ ਤੋਂ ਬਾਅਦ ਇਸ ਸੰਬੰਧੀ ਬੋਲਦਿਆਂ ਗੁਰੂ ਨਾਨਕ ਜਹਾਜ਼ ਹੈਰੀਟੇਜ ਸੁਸਾਇਟੀ ਦੇ ਬੁਲਾਰੇ ਡਾਕਟਰ ਗੁਰਵਿੰਦਰ ਸਿੰਘ ਨੇ ਪੂਰੇ ਵਿਸਥਾਰ ਦੇ ਵਿੱਚ ਸਮਝਾਇਆ ਕਿ ਕਿਵੇਂ ਇਸ ਜਹਾਜ਼ ਦਾ ਜਿਹੜਾ ਨਾਂ ਆ ਉਹ ਗੁਰੂ ਨਾਨਕ ਜਹਾਜ਼ ਆ ਤੇ ਕਿਵੇਂ ਗੁਰੂ ਨਾਨਕ ਜਹਾਜ਼ ਜਿਹੜੀ ਫਿਲਮ ਤਰਸੇਮ ਸਿੰਘ ਜੱਸੜ ਹੋਣਾਂ ਵੱਲੋਂ ਬਣਾਈ ਗਈ ਆ, ਇਸ ਗੱਲ ਦੇ ਉੱਤੇ ਹੁਣ ਮੋਹਰ ਲਾਉਂਦੀ ਹੈ ਕਿ ਇਹ ਸਾਰਾ ਅਸਲੀ ਇਤਿਹਾਸ ਕੀ ਸੀਗਾ। ਸੋ ਉਹਨਾਂ ਨੇ ਇੱਕ ਇਤਿਹਾਸਕਾਰਾਂ, ਮੀਡੀਆਕਾਰਾਂ ਤੇ ਸਿਆਸਤਦਾਨਾਂ ਨੂੰ ਅਪੀਲ ਕੀਤੀ ਹੈ ਕਿ ਜਦੋਂ ਵੀ ਇਸ ਜਹਾਜ਼ ਦਾ ਜ਼ਿਕਰ ਹੋਵੇ ਤਾਂ ਗੁਰੂ ਨਾਨਕ ਜਹਾਜ਼ ਦੇ ਨਾਲ ਹੀ ਜ਼ਿਕਰ ਹੋਵੇ। ਗੁਰੂ ਨਾਨਕ ਜਹਾਜ਼ ਹੈਰੀਟੇਜ ਸੁਸਾਇਟੀ ਦੇ ਰਾਜ ਸਿੰਘ ਭੰਡਾਲ ਹੋਣਾਂ ਨੇ ਵੀ ਇਸ ਸੰਬੰਧੀ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਦੱਸਿਆ ਕਿ ਕਿਵੇਂ ਵੈਨਕੂਵਰ ਸਿਟੀ ਕੌਂਸਲ ਵੱਲੋਂ ਜਿਹੜੀ ਪ੍ਰੋਕਲੇਮੇਸ਼ਨ ਜਾਰੀ ਕੀਤੀ ਗਈ ਆ, ਐਲਾਨਨਾਮਾ ਜਾਰੀ ਕੀਤਾ ਗਿਆ, ਉਹ ਗੁਰੂ ਨਾਨਕ ਜਹਾਜ਼ ਦੇ ਨਾਂ ਦੇ ਉੱਤੇ ਹੀ ਜਾਰੀ ਕੀਤਾ ਗਿਆ। ਇਸ ਸੰਬੰਧੀ ਕੁਝ ਮਤੇ ਵੀ ਜਿਹੜੇ ਪਾਸ ਕੀਤੇ ਗਏ ਤੇ ਇਹਨਾਂ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ Canada ਸਰਕਾਰ ਵੱਲੋਂ ਮਾਫੀ ਮੰਗੀ ਗਈ ਸੀਗੀ, ਉਹਦੀ ਸ਼ਬਦਾਵਲੀ ਦੇ ਵਿੱਚ ਗੁਰੂ ਨਾਨਕ ਜਹਾਜ਼ ਨਾਂ ਸ਼ਾਮਲ ਕੀਤਾ ਜਾਵੇ ਅਤੇ ਇਸ ਦੇ ਨਾਲ ਹੀ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਬਾਰੇ ਕੈਨੇਡੀਅਨ ਇਤਿਹਾਸ ਵਿੱਚ ਦਰੁਸਤੀ ਕਰਾਈ ਜਾਵੇ ਅਤੇ ਉਹਨਾਂ ਦੀ ਢੁਕਵੀਂ ਯਾਦਗਾਰ Canada ਦੇ ਵਿੱਚ ਸਥਾਪਿਤ ਕੀਤੀ ਜਾਵੇ। ਸੋ ਇਸ ਮੌਕੇ BC ਦੀਆਂ ਦੋ ਵਿਧਾਇਕਾਂ ਜੈਸੀ ਸੁੰਨੜ ਅਤੇ ਸੁਨੀਤਾ ਧੀਰ ਵੀ ਮੌਜੂਦ ਸੀਗੀ ਤੇ ਇਸ ਦੇ ਨਾਲ ਹੀ ਵੈਨਕੂਵਰ ਪਾਰਕ ਬੋਰਡ ਦੇ ਕਮਿਸ਼ਨਰ ਜਿਹੜੇ ਜਸਪ੍ਰੀਤ ਸਿੰਘ ਵਿਰਦੀ, ਉਹ ਵੀ ਮੌਜੂਦ ਸੀ। ਉਹਨਾਂ ਤਿੰਨਾਂ ਨੇ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾਈ ਹੈ ਕਿ ਗੁਰੂ ਨਾਨਕ ਜਹਾਜ਼ ਦਾ ਨਾਂ ਬਹਾਲ ਹੋਣਾ ਚਾਹੀਦਾ। ਸੋ ਜਿਵੇਂ ਕਿ ਦੱਸਿਆ ਕਿ ਇਸ ਮੌਕੇ ਲੋਅਰ ਮੇਨਲੈਂਡ ਦੇ ਜਿੰਨੇ ਵੀ ਪ੍ਰਮੁੱਖ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਬੁਲਾਰੇ, ਅੱਡ ਅੱਡ ਸਭਾ ਸੁਸਾਇਟੀਆਂ ਦੇ ਆਗੂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਏ ਆ ਤੇ ਇਹ ਸਮਾਗਮ ਆਪਣਾ ਪ੍ਰਭਾਵ ਛੱਡ ਕੇ ਸੰਪੂਰਨ ਹੋਇਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਆਜ਼ਾਦੀ ਦੀ। ਦੁਨੀਆ ਭਰ ਦੇ ਵਿੱਚ ਆਜ਼ਾਦੀ ਦੀਆਂ ਲਹਿਰਾਂ ਚੱਲ ਰਹੀਆਂ ਹੈ, ਕੁਝ ਦਹਾਕਿਆਂ ਤੋਂ ਚੱਲ ਰਹੀਆਂ, ਕੁਝ ਸਦੀਆਂ ਤੋਂ ਚੱਲ ਰਹੀਆਂ, ਕੁਝ ਨੂੰ ਪ੍ਰਾਪਤੀ ਹੋ ਚੁੱਕੀ ਹੈ, ਕੁਝ ਪ੍ਰਾਪਤੀ ਦੇ ਨੇੜੇ ਆ, ਕੁਝ ਜੂਝ ਰਹੇ ਆ। ਸੋ ਅਜਿਹਾ ਹੀ ਇੱਕ ਵਰਤਾਰਾ ਜਿਹੜਾ ਆ ਉਹ ਇੱਕ ਟਾਪੂਆਂ ਦੇ ਦੇਸ਼ ਦੇ ਉੱਤੇ ਹੋ ਰਿਹਾ ਆ। ਮੌਰੀਸ਼ਸ ਦਾ ਨਾਂ ਤੁਸੀਂ ਸੁਣਿਆ ਹੋਣਾ ਆ। ਭਾਰਤ, ਸ਼੍ਰੀਲੰਕਾ ਤੋਂ ਥੱਲੇ ਜਾ ਕੇ ਇਹ ਇੱਕ ਟਾਪੂਆਂ ਦਾ ਸਮੂਹ ਆ, ਮੌਰੀਸ਼ਸ ਮੁਲਕ ਆ। ਲੋਕ ਇੱਥੇ ਛੁੱਟੀਆਂ ਕੱਟਣ ਦੇ ਵਾਸਤੇ ਵੀ ਜਾਂਦੇ ਆ। ਸੋ ਇਹ ਸੀ ਕਿ 1960 ਤੇ 1970 ਦੇ ਵਿਚਾਲੇ ਇਹਨਾਂ ਟਾਪੂਆਂ ਦੇ ਵਿੱਚੋਂ ਕੁਝ ਟਾਪੂ ਜਿਹਨਾਂ ਨੂੰ ਕਿ ਇਹ ਮੌਰੀਸ਼ਸ ਦੀ ਮਾਲਕੀ ਦੇ ਵਿੱਚ ਸਮਝਿਆ ਜਾਂਦਾ ਸੀਗਾ, ਸੋ ਉਹ ਚਾਗੋਸ ਟਾਪੂ ਜਿਹੜੇ ਨੇ ਉਹ ਅਮਰੀਕਾ ਅਤੇ ਇੰਗਲੈਂਡ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ, ਕਿਉਂਕਿ ਉੱਥੇ ਫੌਜੀ ਅੱਡਾ ਬਣਾਉਣਾ ਚਾਹੁੰਦੇ ਸੀਗੇ। ਤੁਸੀਂ ਡੀਗੋ ਗਾਰਸੀਆ ਨਾਂ ਦਾ ਹਵਾਈ ਅੱਡਾ ਸੁਣਿਆ ਹੋਣਾ, ਫੌਜੀ ਅੱਡਾ ਸੁਣਿਆ ਹੋਣਾ। ਇਹ ਉਹੀ ਫੌਜੀ ਅੱਡਾ ਆ ਜਿੱਥੋਂ ਅਮਰੀਕਾ ਵੱਲੋਂ, ਹੁਣ ਟਰੰਪ ਪ੍ਰਸ਼ਾਸਨ ਵੱਲੋਂ ਭਾਰਤ ਜਹਾਜ਼ ਭਰ ਕੇ ਪ੍ਰਵਾਸੀ ਭੇਜੇ ਗਏ, ਤਾਂ ਉਹ ਇੱਥੋਂ ਜਾ ਕੇ ਫਿਰ ਉਹ ਡੀਗੋ ਗਾਰਸੀਆ ਹਵਾਈ ਅੱਡੇ 'ਤੇ ਜਹਾਜ਼ ਉਤਰੇ ਆ, ਉੱਥੋਂ ਫਿਰ ਜਾ ਕੇ ਅੰਮ੍ਰਿਤਸਰ 'ਚ ਉਹ ਲੈਂਡ ਹੋਏ ਆ। ਸੋ ਇਹ ਜਿਹੜਾ ਹਵਾਈ ਅੱਡਾ ਆ, ਮਿਡਲ ਈਸਟ ਨੂੰ, ਏਸ਼ੀਆ ਨੂੰ ਕਾਬੂ ਕਰਨ ਦੇ ਵਾਸਤੇ ਇੰਗਲੈਂਡ ਅਤੇ ਅਮਰੀਕਾ ਦੇ ਵਾਸਤੇ ਬੜਾ ਮਹੱਤਵਪੂਰਨ ਆ। ਹੋਇਆ ਇਹ ਕਿ ਜਦੋਂ 1960ਵਿਆਂ ਤੇ 70ਵਿਆਂ ਦੇ ਵਿੱਚ ਇਹਦਾ ਵਿਸਥਾਰ ਕੀਤਾ ਜਾ ਰਿਹਾ ਸੀਗਾ ਚਾਗੋਸ ਟਾਪੂਆਂ ਦਾ, ਉਹਦੇ ਵਿੱਚ ਡੀਗੋ ਗਾਰਸੀਆ ਇੱਕ ਟਾਪੂ ਆ, ਤਾਂ ਉਦੋਂ ਫਿਰ ਉੱਥੋਂ ਦੇ ਜਿਹੜੇ ਲੋਕ ਸੀ, ਲੋਕਲ ਬਸ਼ਿੰਦੇ ਸੀਗੇ, ਉਹ ਉਜਾੜ ਦਿੱਤੇ ਗਏ, ਉਹਨਾਂ ਨੂੰ ਧੱਕ ਦਿੱਤਾ ਗਿਆ ਤੇ ਉਹ ਮੁੜ ਕੇ ਮੌਰੀਸ਼ਸ ਦੇ ਹੋਰ ਟਾਪੂਆਂ ਦੇ ਵਿੱਚ ਰਹਿਣ ਲਈ ਮਜਬੂਰ ਹੋਏ। ਉਹਨਾਂ ਵਿੱਚੋਂ ਕੁਝ ਜਿਹੜੇ ਪੜ੍ਹ ਲਿਖ ਗਏ, ਕੁਝ ਇੰਗਲੈਂਡ ਆ ਗਏ, ਵਕੀਲ ਬਣ ਗਏ। ਉਹਨਾਂ ਨੇ ਆਪਣਾ ਕੇਸ ਜਿਹੜਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰੱਖਿਆ, ਲੜਿਆ ਤੇ ਨਾਲ ਦੀ ਨਾਲ 300 ਦੇ ਕਰੀਬ ਜੁਝਾਰੂ ਜਿਹੜੇ ਆ ਉਹ ਆਪਣੀ ਆਜ਼ਾਦੀ ਦੇ ਵਾਸਤੇ ਜੂਝਦੇ ਰਹੇ, ਸਿਰਫ 300। ਤੇ ਹੁਣ ਅੱਜ ਹਾਲਾਤ ਇਹ ਬਣ ਗਏ ਆ ਕਿ ਪਿਛਲੇ ਹਫ਼ਤੇ ਇੰਗਲੈਂਡ ਅਤੇ ਅਮਰੀਕਾ ਦੀ ਸਹਿਮਤੀ ਦੇ ਨਾਲ ਇੰਗਲੈਂਡ ਦੇ ਪ੍ਰਧਾਨ ਮੰਤਰੀ ਕੀਅਰ ਸਟੀਮਰ ਨੇ ਐਲਾਨ ਕਰ ਦਿੱਤਾ ਕਿ ਜਿਹੜੇ ਚਾਗੋਸ ਆਈਲੈਂਡਸ ਨੇ, ਇਹ ਟਾਪੂਆਂ ਦਾ ਸਮੂਹ ਆ ਜਿਹਦੇ ਵਿੱਚ ਸਣੇ ਡੇਗੋ ਗਾਰਸੀਆ, ਉਹ ਇਹ ਵਾਪਸ ਮੌਰੀਸ਼ਸ ਨੂੰ ਚਾਗੋਸ ਲੋਕਾਂ ਨੂੰ ਸੌਂਪਦੇ ਆ। ਤੇ ਇੱਥੇ ਸੌਂਪਣ ਦੀ ਗੱਲ ਦੇ ਨਾਲ ਨਾਲ ਇੱਕ 100 ਸਾਲ ਦੀ ਲੀਜ਼ ਵੀ ਕੀਤੀ ਗਈ ਆ ਕਿ ਜਿਹੜਾ ਡੇਗੋ ਗਾਰਸੀਆ ਹਵਾਈ ਅੱਡਾ ਆ, ਫੌਜੀ ਟਿਕਾਣਾ ਆ, ਉਹ ਇਹਨਾਂ ਕੋਲੇ ਰਹੂਗਾ, ਅਮਰੀਕਾ ਤੇ ਇੰਗਲੈਂਡ ਕੋਲੇ ਰਹੂਗਾ, ਪਰ ਉਹਦਾ ਕਿਰਾਇਆ 101 ਮਿਲੀਅਨ ਪਾਉਂਡ ਉਹ ਸਾਲਾਨਾ ਅਗਲੇ 100 ਸਾਲ ਵਾਸਤੇ ਦਿੰਦੇ ਰਹਿਣਗੇ। ਸੋ ਅਗਲੇ 100 ਸਾਲ ਮੌਰੀਸ਼ਸ ਨੂੰ 101 ਮਿਲੀਅਨ ਪਾਉਂਡ ਸਾਲਾਨਾ ਇਹਦਾ ਕਿਰਾਇਆ ਮਿਲੀ ਜਾਊਗਾ। ਮੌਰੀਸ਼ਸ ਦੇ ਪ੍ਰਧਾਨ ਮੰਤਰੀ ਨੇਵਨ ਰਾਮ ਗੁਲਾਮ ਨੇ ਇਸ ਨੂੰ ਇੱਕ ਵੱਡੀ ਜਿੱਤ ਗਰਦਾਨਿਆ। ਉਹ ਕਹਿੰਦੇ ਹੁਣ ਸਾਡੇ ਲੋਕ ਜਿਹੜੇ ਇੱਥੋਂ ਕੱਢੇ ਗਏ ਸੀ ਉਹ ਵਾਪਸ ਆਪਣੇ ਘਰਾਂ ਨੂੰ, ਆਪਣੇ ਇਲਾਕੇ ਨੂੰ ਜਿਹੜੇ ਆ ਜਾ ਸਕਦੇ ਆ। ਸੋ 60 ਸਾਲ ਬਾਅਦ ਚਾਗੋਸ ਲੋਕ ਜਿਹੜੇ ਨੇ ਉਹ ਆਪਣੇ ਘਰਾਂ ਨੂੰ ਪਰਤਣਗੇ, ਆਪਣੇ ਪਿੰਡ ਦੁਬਾਰਾ ਆਪਣੇ ਟਾਪੂ ਦੇ ਉੱਤੇ ਜਾ ਕੇ ਉਸਾਰਨਗੇ। ਅਮਰੀਕਾ ਦੇ ਸਕੱਤਰ general, secretary of state Marco Rubio, ਉਹਨਾਂ ਨੇ ਵੀ ਇਸ ਡੀਲ ਦਾ ਸਵਾਗਤ ਕੀਤਾ। ਉਹ ਕਹਿੰਦੇ ਸਾਡੀ ਸਹਿਮਤੀ ਦੇ ਨਾਲ ਇਹ ਹੋਈ ਆ ਤੇ ਇਹਦੇ ਵਿੱਚ ਅਸੀਂ ਪੂਰੀ ਦੇਖ ਰੇਖ ਕਰਕੇ ਹੀ ਇਸ ਡੀਲ ਨੂੰ ਸਿਰੇ ਚਾੜ੍ਹਿਆ ਆ। ਬਾਬੇ ਨਾਜ਼ਮੀ ਦਾ ਇੱਕ ਸ਼ੇਅਰ ਆ ਜੀ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਇਹ ਗੱਲ ਜਿਹੜੀ ਆ ਚਾਗੋਸ ਲੋਕਾਂ ਨੇ ਸੱਚ ਕਰ ਵਿਖਾਈ ਆ। ਤਕਰੀਬਨ 60 ਸਾਲ ਦੇ ਵਕਫੇ ਦੇ ਵਿੱਚ ਉਹਨਾਂ ਨੇ ਇੰਨਾ ਸੰਘਰਸ਼ ਕੀਤਾ ਕਿ ਅੱਜ ਅਮਰੀਕਾ ਤੇ ਇੰਗਲੈਂਡ ਦੀਆਂ ਵੱਡੀਆਂ ਤਾਕਤਾਂ ਵੀ ਉਹਨਾਂ ਨੂੰ ਉਹਨਾਂ ਦਾ ਥਾਂ ਵਾਪਸ ਦੇਣ ਲਈ ਮੰਨ ਗਈਆਂ ਤੇ ਨਾਲ ਦੀ ਨਾਲ ਮੋਟੀ ਰਕਮ ਜਿਹੜੀ ਆ 101 ਮਿਲੀਅਨ ਪਾਉਂਡ ਹਰ ਸਾਲ ਕਿਰਾਏ ਦੇ ਰੂਪ ਦੇ ਵਿੱਚ ਵੀ ਉਹਨਾਂ ਨੂੰ ਮਿਲੂਗੀ, ਜਿਹਦੇ ਨਾਲ ਇਸ ਆਈਲੈਂਡ ਦਾ ਵਿਸਥਾਰ ਕਰ ਸਕਦੇ ਆ, ਹੋਰ ਕਈ ਕੁਛ ਕਰ ਸਕਦੇ ਆ। ਸੋ ਹੱਲੇ ਇੱਕ ਗੱਲ ਇਹ ਵੀ ਹੈ ਵਿੱਚ ਕਿ ਜਿਹੜੇ ਚਾਗੋਸ ਆਈਲੈਂਡਸ ਨੇ, ਇਹਨਾਂ ਦੀ ਮਲਕੀਅਤ ਮੌਰੀਸ਼ੀਅਸ ਸਰਕਾਰ ਨੂੰ ਸੌਂਪੀ ਗਈ ਹੈ। ਸੋ ਚਾਗੋਸ ਲੋਕ ਜਿਹੜੇ ਕਹਿੰਦੇ ਵੀ ਇਹਦੇ ਵਿੱਚ ਵੀ ਸਾਡੀ ਸੁਣੀ ਜਾਣੀ ਚਾਹੀਦੀ ਆ, ਇਹਦੇ ਵਿੱਚ ਵੀ ਸਾਡੀ ਭੂਮਿਕਾ ਹੋਣੀ ਚਾਹੀਦੀ ਆ ਕਿ ਜਿਹੜੇ ਚਾਗੋਸ ਆਈਲੈਂਡ ਆ, ਉਹ ਚਾਗੋਸ ਲੋਕਾਂ ਨੇ ਕਿਵੇਂ ਉਹਨਾਂ ਨੂੰ ਡਿਵੈਲਪ ਕਰਨਾ, ਕਿਵੇਂ ਉੱਥੇ ਰਹਿਣਾ ਆ, ਉਹਨਾਂ ਦੇ ਵਿੱਚ ਵੀ ਸਾਡੀ ਹਿੱਸੇਦਾਰੀ ਹੋਣੀ ਚਾਹੀਦੀ ਹੈ। ਸੋ ਹੁਣ ਇੱਕ ਅਗਲਾ ਸੰਘਰਸ਼ ਉਹ ਮੌਰੀਸ਼ੀਅਸ ਦੀ ਸਰਕਾਰ ਨਾਲ ਵੀ ਲੜਨਗੇ। ਪਰ ਕੁੱਲ ਮਿਲਾ ਕੇ ਦੁਨੀਆ ਦੇ ਵਿੱਚ ਇੱਕ ਵੱਡੀ ਗੱਲ ਹੋ ਰਹੀ ਆ ਕਿ ਜੇਕਰ ਸੰਘਰਸ਼ ਚੱਲਦੇ ਆ ਤਾਂ ਉਹਨਾਂ ਦੀ ਕਦੀ ਨਾ ਕਦੀ ਜਿੱਤ ਜਿਹੜੀ ਆ ਜ਼ਰੂਰ ਹੁੰਦੀ ਆ। ਸੋ ਅਸੀਂ ਆਪਣੇ ਵੱਲੋਂ ਚਾਗੋਸੀ ਲੋਕਾਂ ਨੂੰ ਉਹਨਾਂ ਦੀ ਘਰ ਵਾਪਸੀ ਦੇ ਉੱਤੇ, ਉਹਨਾਂ ਦੀ ਜਿੱਤ ਦੇ ਉੱਤੇ, ਉਹਨਾਂ ਨੂੰ ਆਜ਼ਾਦੀ ਮਿਲਣ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਉਹਨਾਂ ਦੀ ਇਹ ਜਿੱਤ ਹੋਰ ਕੌਮਾਂ ਦੇ ਵਾਸਤੇ ਵੀ ਸਬਕ ਆ ਜੋ ਆਪਣੇ ਘਰ ਘਾਟ ਵਾਸਤੇ ਜੂਝ ਰਹੀਆਂ ਆ ਕਿ ਇੱਕ ਨਾ ਇੱਕ ਦਿਨ ਜਿਹੜੀ ਆ ਜਿੱਤ ਜ਼ਰੂਰ ਹੁੰਦੀ ਆ, ਸੁਪਨੇ ਪੂਰੇ ਹੁੰਦੇ ਆ। ਹੁੰਦੇ ਉਹਨਾਂ ਦੇ ਹੀ ਆ ਜਿਹੜੇ ਤੁਰੇ ਰਹਿੰਦੇ ਆ, ਜਿਹੜੇ ਘਰ ਬੈਠੇ ਰਹਿੰਦੇ ਆ ਉਹਨਾਂ ਨੂੰ ਕੁਛ ਨਹੀਂ ਮਿਲਦਾ। ਅਖੀਰ ਦੇ ਵਿੱਚ ਗੱਲਬਾਤ ਕਰੀਏ ਜੀ ਆਪਾਂ ਸਰਦਾਰ ਕਿਰਪਾਲ ਸਿੰਘ ਰੰਧਾਵਾ ਦੀ। ਬਹੁਤ ਸਾਰੇ ਲੋਕਾਂ ਨੇ ਨਾਂ ਸੁਣਿਆ ਹੋਣਾ ਆ, ਪਰ ਬਹੁਤ ਸਾਰੇ ਲੋਕਾਂ ਦੇ ਵਾਸਤੇ ਨਾਂ ਨਵਾਂ ਆ। ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਲ ਸਰਦਾਰ ਕਿਰਪਾਲ ਸਿੰਘ ਰੰਧਾਵਾ ਉਹਨਾਂ ਦਾ ਨਾਂ ਬੜਾ ਸਤਿਕਾਰ ਨਾਲ ਲਿਆ ਜਾਂਦਾ ਰਿਹਾ ਹੈ। ਸੋ ਉਹ ਭਾਈ ਖਾਲੜਾ ਅਗਵਾ ਕੇਸ ਦੇ ਮੁੱਖ ਗਵਾਹ ਵੀ ਸੀਗੇ। Punjab ਮਨੁੱਖੀ ਅਧਿਕਾਰ ਸੰਗਠਨ ਦੇ ਉਹ ਡਿਪਟੀ ਚੇਅਰਮੈਨ ਵੀ ਹੈ। ਉਹਨਾਂ ਨੇ ਸਰਦਾਰ ਖਾਲੜਾ ਅਤੇ Punjab ਦੇ ਹੋਰ ਮਨੁੱਖੀ ਅਧਿਕਾਰ ਕਾਰਕੁਨਾਂ ਦੇ ਨਾਲ ਲੰਮਾ ਸਮਾਂ ਕੰਮ ਕੀਤਾ ਆ। ਬੀਬੀ ਪਰਮਜੀਤ ਕੌਰ ਖਾਲੜਾ ਦੇ ਨਾਲ ਵੀ ਕੰਮ ਕੀਤਾ ਆ ਤੇ Punjab ਦੇ ਵਿੱਚ ਜੋ ਲਵਾਰਸ ਲਾਸ਼ਾਂ ਲੂਹੀਆਂ ਗਈਆਂ ਜਾਂ ਉਸ ਤੋਂ ਬਾਅਦ ਦੇ ਵਿੱਚ ਬਹੁਤ ਸਾਰੇ ਨੌਜਵਾਨ ਖਾੜਕੂ ਕਹਿ ਕੇ ਜਿਹੜੇ ਆ ਉਹ ਸ਼ਹੀਦ ਕੀਤੇ ਗਏ ਝੂਠੇ ਪੁਲਿਸ ਮੁਕਾਬਲਿਆਂ ਵਿੱਚ, ਉਹਨਾਂ ਦੇ ਕੇਸ ਲੋਕਲ ਅਦਾਲਤਾਂ ਤੋਂ ਲੈ ਕੇ ਹਾਈ ਕੋਰਟ, ਸੁਪਰੀਮ ਕੋਰਟ ਤੱਕ ਲੜੇ ਆ। ਸੋ ਇੱਕ ਅਜ਼ੀਮ ਸ਼ਖਸੀਅਤ, ਮਨੁੱਖੀ ਅਧਿਕਾਰ ਕਾਰਕੁਨ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਮਨੁੱਖੀ ਅਧਿਕਾਰਾਂ ਲਈ ਲਾਇਆ, ਲੋਕਾਂ ਦੇ ਇਨਸਾਫ ਲਈ ਦਵਾਇਆ, ਇਸ ਵਾਸਤੇ ਇਸ ਵਾਰ ਇਸ ਵਕਤ ਸਾਡੇ ਵਿੱਚ ਨਹੀਂ ਆ, ਉਹ ਗੁਰਚਰਨਾਂ ਦੇ ਵਿੱਚ ਜਾ ਬਿਰਾਜੇ ਆ। ਸੋ ਉਹਨਾਂ ਦੇ ਪਰਿਵਾਰ ਦੇ ਨਾਲ ਅਫਸੋਸ ਆ। ਸਾਡੇ ਕੋਲ ਬਹੁਤ ਥੋੜ੍ਹੇ ਇਹੋ ਜਿਹੇ ਲੋਕ ਜਿਹੜੇ ਕਿ ਆਪਣਾ ਨਿਸ਼ਕਾਮ ਸੇਵਾ ਕਰਦੇ ਆ ਤੇ ਲੰਮਾ ਸਮਾਂ ਉਹਨਾਂ ਨੂੰ ਇਹ ਹੋ ਗਿਆ ਆ, ਕਈ ਦਹਾਕੇ ਹੋ ਗਏ ਆ ਕਿ ਉਹ ਬਿਨਾਂ ਕਿਸੇ ਲਾਲਚ ਦੇ, ਭੈ ਦੇ ਨਿਸ਼ਕਾਮ ਸੇਵਾ ਕਰਦੇ ਚਲੇ ਜਾ ਰਹੇ ਆ। ਸੋ ਉਹ ਸਮਾਂ ਜਦੋਂ ਕਿ ਸਰਕਾਰਾਂ ਦਾ ਭੈ ਬੜਾ ਹੁੰਦਾ, ਸਰਕਾਰਾਂ ਤੁਹਾਨੂੰ ਚੁੱਪ ਕਰਾਉਣ ਦੇ ਵਾਸਤੇ ਬਹੁਤ ਯਤਨ ਕਰਦੀਆਂ ਆ, ਸਰਦਾਰ ਕਿਰਪਾਲ ਸਿੰਘ ਰੰਧਾਵਾ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਜਿਹੜੀ ਆ ਲਗਾਤਾਰ ਕਰਦੇ ਆਏ ਆ। ਸੋ ਉਹਨਾਂ ਦਾ ਵਿਛੋੜਾ ਅੱਜ ਸਮੁੱਚੀ ਕੌਮ ਦੇ ਵਾਸਤੇ ਇੱਕ ਬਹੁਤ ਹੀ ਵੱਡਾ ਘਾਟਾ ਆ, ਕਿਉਂਕਿ ਪਹਿਲਾਂ ਹੀ ਕੌਮ ਦੇ ਕੋਲ ਬਹੁਤ ਥੋੜ੍ਹੇ ਸਿਰ ਇਹੋ ਜਿਹੇ ਆ ਜਿਹੜੇ ਕਿ ਲੜਨ ਦੀ ਸਮਰੱਥਾ ਰੱਖਦੇ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਗੱਲਬਾਤ, ਹੋਰ ਖਬਰਾਂ, ਹੋਰ ਵਿਚਾਰਾਂ ਲੈ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।